ਆਹ ਦੇਖੋ ਜੀ ਕੰਮ ਕਰਨ ਦਾ ਤਰੀਕਾ ਜੀ, ਮੈਂ ਕਹਿੰਦਾ ਜੀ ਕੱਲੇ ਕੱਲੇ ਟੇਬਲ ਤੇ ਜਾ ਕੇ ਕੱਲੇ ਕੱਲੇ ਬੰਦੇ ਤੋਂ ਫੀਡਬੈਕ ਲੈਂਦੇ ਆ ਜੀ। ਆਹ ਜ਼ਬਰਦਸਤ ਤਰੀਕਾ ਜੀ। ਭਰਪੂਰ ਦਾ ਢਾਬਾ ਚੰਡੀਗੜ੍ਹ ਰੋਪੜ ਹਾਈਵੇ ਤੇ ਸਥਿਤ ਹੈ ਜੀ। ਬਹੁਤ ਜ਼ਬਰਦਸਤ ਕੰਮ ਹੈ ਜੀ।
ਜੀ ਭੈਣ ਜੀ, ਕੀ ਖਾਧਾ ਤੁਸੀਂ?
ਅਸੀਂ ਦਾਲ ਮੱਖਣੀ ਆਰਡਰ ਕੀਤੀ ਸੀ ਕੜਾਹੀ ਪਨੀਰ ਆਰਡਰ ਕੀਤਾ ਸੀ ਜੀ।
ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਹੁਣ ਅਸੀਂ ਚਾਹ ਪੀ ਰਹੇ ਹਾਂ। ਬਹੁਤ ਵਧੀਆ ਟੇਸਟ, ਬਹੁਤ ਵਧੀਆ ਜੀ। ਫਸਟ ਟਾਈਮ ਆਏ ਹਾਂ ਅਸੀਂ ਤੇ ਅਸੀਂ ਬੰਗਿਆ ਏਰੀਆ ਤੋਂ ਬਿਲੋਂਗ ਕਰਦੇ ਹਾਂ। ਚੰਡੀਗੜ੍ਹ ਏਅਰਪੋਰਟ ਤੋਂ ਮੈਂ ਆਪਣੀ ਸਿਸਟਰ ਨੂੰ ਲੈ ਕੇ ਆਇਆ ਸੀ ਤੇ ਇੱਥੇ ਦੇਖਿਆ ਫਸਟ ਟਾਈਮ ਵੀ ਢਾਬਾ, ਤੇ ਅਸੀਂ ਇੱਥੇ ਹੁਣ ਵਿਜ਼ਿਟ ਕੀਤਾ। ਬਹੁਤ ਵਧੀਆ ਖਾਣਾ ਜੀ। ਤੇ ਖਾਣੀ ਅਸੀਂ ਇੱਕ ਇੱਕ ਰੋਟੀ, ਭੁੱਖ ਤੇ ਅਸੀਂ ਤਿੰਨ ਤਿੰਨ ਚਾਰ ਚਾਰ ਖਾ ਗਏ ਆ ਜੀ। ਠੀਕ।
ਸਾਰਾ ਕੁਛ ਬਹੁਤ ਵਧੀਆ ਲੱਗਿਆ। ਮਤਲਬ ਕਿ ਪਹਿਲਾਂ ਤਾਂ ਡੈਕੋਰੇਸ਼ਨ ਦੇਖ ਕੇ ਮਤਲਬ ਕਿ ਬਹੁਤ ਜ਼ਿਆਦਾ ਵਧੀਆ ਲੱਗਾ ਕਿ ਇਸ ਏਰੀਏ ਇੱਦਾਂ ਮਤਲਬ ਕਿ ਹੋਰ ਢਾਬੇ 'ਤੇ ਕੋਈ ਡੈਕੋਰੇਸ਼ਨ ਨਹੀਂ ਦੇਖੀ ਅਸੀਂ। ਅਤੇ ਉੱਪਰ ਜੀ ਥੋੜ੍ਹੀ ਉਹਨਾਂ ਦੀ ਸਰਵਿਸ ਵੀ ਬਹੁਤ ਵਧੀਆ ਆ। ਹਾਂਜੀ, ਅਤੇ ਖਾਣਾ ਵੀ ਬਹੁਤ ਜ਼ਿਆਦਾ ਵਧੀਆ, ਅਚਾਰ ਸਭ ਤੋਂ ਜ਼ਿਆਦਾ ਵਧੀਆ ਲੱਗਾ। ਹਾਂਜੀ, ਜਿਹੜਾ ਕਿ ਕਿਸੇ ਹੋਰ ਢਾਬੇ 'ਤੇ ਅਸੀਂ ਨਹੀਂ ਦੇਖਿਆ।
ਦੇਖੋ ਜੀ, ਆਹ ਹੈ ਜੀ ਖਾਸੀਅਤ ਭਰਪੂਰ ਸਿੰਘ ਜੀ ਦੀ। ਭਰਪੂਰ ਦੇ ਢਾਬੇ ਤੇ ਜਿਹੜਾ ਵੀ ਕੋਈ ਆਉਂਦਾ ਹੈ, ਉਹਨਾਂ ਦੇ ਨਾਲ ਨਿੱਜੀ ਤੌਰ ਤੇ ਗੱਲਬਾਤ ਕਰਕੇ ਫੀਡਬੈਕ ਲੈਂਦੇ ਜੀ। ਭਾਜੀ, ਰੋਟੀ ਖਾਧੀ ਹੈ, ਇਹਦੀ ਖਾਸੀਅਤ ਕਿਆ, ਕੀ ਕਿੱਦਾਂ ਡਿਫਰੈਂਟ ਲੱਗੀ ਤੁਹਾਨੂੰ ਜੀ?
ਇਹਦੀ ਖਾਸੀਅਤ ਇੱਕ ਤਾਂ ਇਹ ਆਟੇ ਨਾਲ ਬਣੀ ਹੋਈ ਹੈ।
ਹਾਂ, ਰੋਟੀ ਤਾਂ ਹੁੰਦੀ ਆਟੇ ਦੀ ਹੈ।
ਰੋਟੀ ਦੀ ਹੁੰਦੀ ਆਟੇ ਦੀ ਹੈ, ਪਰ ਇਹਦੇ ਵਿੱਚ ਇਦਾਂ ਵੀ ਨਹੀਂ ਜਿਹੜੀ ਤੰਦੂਰੀ ਦੀ ਬਣਾਈ ਹੋਈ ਨੇ, ਤੰਦੂਰ ਦੀ ਆਟੇ ਦੀ, ਉਹ ਕੁਛ ਸਪੈਸ਼ਲ ਹੀ ਹੈ।
ਹਾਂ, ਗੱਲ ਪਤਾ ਖਾਸ ਗੱਲ ਕੀ ਹੈ ਜੀ?
ਹਾਂਜੀ,
ਆਮ ਢਾਬਿਆਂ ਦੇ ਵਿੱਚ ਮੈਦਾ ਮਿਕਸ ਮਿਲਦਾ ਜੀ।
ਮੈਦਾ ਮਿਕਸ ਮਿਲਦਾ, ਹਾਂਜੀ। ਇਹਦੇ ਵਿੱਚ ਨਹੀਂ ਸਾਨੂੰ ਮੈਦਾ ਮਿਕਸ ਮਿਲਿਆ।
ਹਾਂ,
ਨਰਮ ਨਰਮ ਰੋਟੀ ਹੈ ਜੀ, ਗਰਮ ਗਰਮ ਰੋਟੀ ਹੈ।
ਇਹ ਕਿਹੜਾ ਸਥਾਨ ਹੈ ਸਰ?
ਹਾਂ, ਨਰਮ ਨਰਮ ਰੋਟੀ। ਹਾਂਜੀ,
ਕਿਹੜਾ ਸਥਾਨ ਹੈ ਇਹ ਜਿੱਥੇ ਢਾਬਾ ਤੁਸੀਂ ਖੋਲ੍ਹਿਆ ਜੀ?
ਇਹ ਭਰਪੂਰ
ਇਹ ਭਰਪੂਰ ਲੋਕੇਸ਼ਨ ਪੁੱਛ ਰਹੇ ਜੀ ਤੁਹਾਡੇ ਤੋਂ ਜੀ।
ਰੋਪੜ ਤੋਂ ਚੰਡੀਗੜ੍ਹ ਰੋਡ ਤੇ ਹੈ ਜੀ।
ਕਿਹੜਾ ਕੋਈ ਲਾਗੇ ਛਾਗੇ ਕੋਈ ਪਿੰਡ ਨਾ?
ਇਹ ਪਿੰਡ ਦੱਸੀ ਹੈ ਜੀ?
ਸੂਲਖੀਆਂ ਨੇੜੇ ਪੈਂਦਾ, ਟੋਲ ਪਲਾਜ਼ਾ ਹੈਗਾ।
ਹਾਂ, ਸੋਲਖੀਆਂ ਟੋਲ ਪਲਾਜ਼ਾ ਪੈਂਦਾ ਜੀ।
ਸੁਰਖੀ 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 ਸੁਰਖੀਆਂ ਟੋਲ ਪਲਾਜ਼ਾ।
ਹਾਂਜੀ, ਤੁਹਾਨੂੰ ਕਿੱਦਾਂ ਦਾ ਲੱਗਿਆ ਜੀ?
ਬਹੁਤ ਵਧੀਆ ਹੈ।
ਹਾਂਜੀ,
ਦੇਖੋ ਜੀ, ਅਸੀਂ ਚਲੋ ਕਿਸੇ ਦਾ ਸੰਸਥਾ ਨਾਲ ਜੁੜੇ ਹਾਂ, ਅਸੀਂ ਆਉਂਦੇ ਜਾਂਦੇ ਰਹਿੰਦੇ ਹਾਂ ਇੱਧਰ ਨੂੰ, ਤਾਂ ਜ਼ਰੂਰ ਜਿੰਨੀ ਵਾਰ ਵੀ ਵਿਜ਼ਿਟ ਕਰਾਂਗੇ ਇੱਧਰ ਜ਼ਰੂਰ ਪਹੁੰਚਾਂਗੇ ਇੱਥੇ ਗੱਲ।
ਹੂੰ ਹੂੰ ਦੇਖੋ, ਇਹ ਭਰਪੂਰ ਸਿੰਘ ਜੀ ਤੁਹਾਨੂੰ ਨਿੱਜੀ ਤੌਰ ਤੇ ਮਿਲੇ, ਇਹ ਆਈਡੀਆ, ਇਹਨਾਂ ਦਾ ਸਿਸਟਮ ਕਿੱਦਾਂ ਦਾ ਲੱਗਿਆ ਕਿ ਪੂਰਾ ਕਨੈਕਟ ਖੁਦ ਬਣਾ ਰਹੇ ਆਪਣੇ ਕਸਟਮਰਸ ਦੇ ਨਾਲ?
ਬਹੁਤ ਵਧੀਆ। ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ ਜੀ। ਡੈਕੋਰੇਸ਼ਨ ਵੀ ਬਹੁਤ ਵਧੀਆ ਲੱਗੀ ਸਾਨੂੰ ਅਤੇ ਖਾਣਾ ਵੀ
ਹੂੰ
ਸਫਾਈ ਬਹੁਤ ਹੈ ਜੀ ਇਹਨਾਂ ਦੀ,
ਵਧੀਆ।
ਅੱਛਾ ਜੀ।
ਸਫਾਈ ਬਹੁਤ।
ਮੇਨ ਜ਼ਿਆਦਾ ਹੁੰਦੀ ਸਫਾਈ ਦੀ।
ਸਫਾਈ
ਹੂੰ
ਅਗਰ ਸਫਾਈ ਤੁਹਾਡੀ ਵਧੀਆ ਹੈਗੀ ਆ ਤਾਂ ਐਕਚੁਅਲੀ ਲੋਕ ਆਉਣਗੇ, ਬਹੁਤ ਮਜ਼ੇ ਲੈਣਗੇ ਇੱਥੇ ਆ ਕੇ।
ਬਹੁਤ ਆ, ਹਾਂਜੀ।
ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ ਜੀ, ਇਹਨਾਂ ਦੇ ਚਾਰ ਢਾਬੇ ਆ ਜੀ।
ਦੱਸੋ। ਅੱਛਾ ਜੀ।
ਔਰ ਇਹ ਮੈਂ ਇਹਨਾਂ ਤੋਂ ਇਹੀ ਮੈਨੇਜਮੈਂਟ ਦਾ ਰਾਜ ਪੁੱਛਦਾ ਵੀ ਇਹ ਚਾਰੇ ਢਾਬਿਆਂ ਨੂੰ ਮੇਨਟੇਨ ਕਿੱਦਾਂ ਕਰਦੇ, ਚਾਰੇ ਇਦਾਂ ਦੇ ਮਿਲਣਗੇ ਜੀ?
ਦੇਖੋ, ਜੇ ਬੰਦੇ ਦੀ ਖਾਸੀਅਤ ਹੋਵੇ ਨਾ ਕਿਸੇ ਦੀ, ਤਾਂ ਉਹ ਜਿੱਥੇ ਮਰਜ਼ੀ ਚੱਲ ਜਾਣਾ, ਉਹਨਾਂ ਦਾ ਮਸ਼ਹੂਰ ਹੋਣਗੇ।
ਹੂੰ ਹੂੰ ਲਓ ਜੀ, ਬੜੀ ਵਧੀਆ ਗੱਲ ਕਹਿ ਦੇ ਜੀ ਤੁਸੀਂ।
ਬਸ ਚੱਲ ਠੀਕ ਹੈ ਜੀ।
ਆਹ ਦੇਖੋ ਜੀ, ਤੁਹਾਡੇ ਲਈ ਇਹਨਾਂ ਨੇ ਬਹੁਤ ਵਧੀਆ ਫੀਡਬੈਕ ਦੇ ਦਿੱਤੀ ਜੀ ਤੁਹਾਡੇ ਸਾਹਮਣੇ ਜੀ।
ਸੰਦੇਸ਼ ਦਿੱਤਾ ਜੀ, ਸਹੀ ਹੈ। Thank you.
ਹਾਂਜੀ
ਅਸੀਂ ਵਾਕਈ ਅੱਜ ਫਸਟ ਟਾਈਮ ਵਿਜ਼ਿਟ ਕੀਤਾ।
ਜੀ।
ਉਸ ਤੋਂ ਪਹਿਲਾਂ ਅਸੀਂ ਆਪਣੀ ਸਿਸਟਰ ਨੂੰ ਮੈਂ ਇੱਥੇ ਚੜ੍ਹਾਉਣ ਆਇਆ ਸੀ ਚੰਡੀਗੜ੍ਹ 3 ਕੁ ਮਹੀਨੇ ਪਹਿਲਾਂ।
ਹੂੰ ਜੀ।
ਪਿੱਛੇ ਅਸੀਂ ਖਾਣਾ ਖਾਧਾ, ਚਲੋ ਢਾਬੇ ਦਾ ਨਹੀਂ ਨਾਂ ਲੈਣਾ, ਤੇ ਚਲੋ ਆਪਣੀ ਆਪਣੀ।
ਹੂੰ।